ਦੁਆਰਾ ਸੈਂਤੀਵੀਂ ਵਿਸ਼ਾਲ ਸ਼ੋਭਾ ਯਾਤਰਾ ਦੀ ਸੰਧਿਆ ਫੇਰੀ ਦੀ ਸ਼ੁਰੂਆਤ ਅੱਜ ਘੰਟਾਘਰ ਚੌਂਕ ਤੋਂ ਕੀਤੀ ਗਈ ਹੈ। ਇਹ ਸੈਂ- ਸੈਂਤੀਵੀਂ ਵਿਸ਼ਾਲ ਸ਼ੋਭਾ ਯਾਤਰਾ ਗਊ ਘਾਟ ਮੰਦਿਰ ਤੋਂ ਸੱਤ ਮਾਰਚ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਹੁੰਦੀ ਹੋਈ ਸਰਕੂਲਰ ਰੋਡ, ਬਾਜਵਾ ਨਗਰ, ਦਰੇਸੀ ਜਾ ਕੇ ਦੋ ਤੋਂ ਢਾਈ ਘੰਟਿਆਂ ਵਾਸਤੇ ਵਿਸ਼ਰਾਮ ਹੋਊਗੀ, ਜਿਹਦੇ ਵਿੱਚ ਸਾਰੇ ਵੀਆਈਪੀ, ਵੀਵੀਆਈਪੀ, ਐਮਐਲਏ, ਐਮਪੀ ਉਹ ਸਾਰੇ ਆਣਗੇ, ਉਹਨਾਂ ਨੂੰ ਇਨਵਾਈਟ ਕੀਤਾ ਗਿਆ ਹੈ। ਤੇ ਅਸੀਂ ਅੱਜ ਸੰਧਿਆ ਫੇਰੀ ਤੇ ਸਾਰੇ ਵਪਾਰੀਆਂ ਨੂੰ, ਚੌੜਾ ਬਾਜ਼ਾਰ ਅੱਗੇ ਲੈ ਕੇ ਸਾਰਾ ਬਾਜ਼ਾਰ ਅੱਜ ਅਸੀਂ ਇਨਵਾਈਟ ਕਰਨ ਆਏ ਹਾਂ ਕਿ ਵੱਧ ਚੜ੍ਹ ਕੇ ਸਾਰੇ ਇੱਥੇ ਆ ਕੇ ਆਪਣੀ ਇਸ ਯਾਤਰਾ 'ਚ ਹਿੱਸਾ ਲਿਓ। ਸਾਡੇ ਭੋਲੇ ਬਾਬਾ ਦਾ ਰੱਥ ਹੈ, ਜਿਹੜਾ ਸੋਨੇ ਚਾਂਦੀ ਦਾ ਰੱਥ ਹੈ, ਇਹ ਹਰ ਸਾਲ ਆਉਂਦੇ ਆ ਬਾਹਰ ਸੰਗਤ ਦਰਸ਼ਨ ਕਰਨ ਤੇ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਦੇਣ ਆਉਂਦੇ ਆ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਵੱਧ ਚੜ੍ਹ ਕੇ ਆਓ। ਤੇ ਰਿਸ਼ੀਓਂ ਫਿਰ ਇਹ ਯਾਤਰਾ ਸ਼ੁਰੂ ਹੋ ਕੇ ਅੱਗੇ ਮੀਨਾ ਬਾਜ਼ਾਰ ਚੌਂਕ ਤੋਂ ਮਾਤਾ ਰਾਣੀ ਚੌਂਕ, ਘੰਟਾਘਰ ਚੌਂਕ, ਖਵਾਜਾ ਕੋਠੀ ਹੁੰਦੀ ਸੰਗਲਾ ਸ਼ਿਵਾਲਾ ਮੰਦਿਰ ਤੇ ਉਸ ਤੋਂ ਬਾਅਦ ਵਾਪਸ ਆਪਣੇ ਗਊ ਘਾਟ ਮੰਦਿਰ ਜਾ ਕੇ ਸੰਪੰਨ ਹੋਵੇਗੀ। ਇਹਦੇ ਵਿੱਚ ਦੋ ਪ੍ਰਮੁੱਖ ਆਰਤੀਆਂ ਹੋਣਗੀਆਂ, ਘੰਟਾਘਰ ਚੌਂਕ ਤੇ ਸ਼ਿਵਾਲਾ ਤੇ ਆਪਣੇ ਸੰਪੰਨ ਗਊ ਘਾਟ ਆਰਤੀ 'ਚ ਹੋਊਗਾ।
ਸ਼ਿਆਮ ਸੁੰਦਰ ਚੋਪੜਾ ਜੀ ਦਾ ਧੰਨਵਾਦ ਕਰਦਾ। ਸ਼ਿਆਮ ਸੁੰਦਰ ਚੋਪੜਾ ਜੀ ਇੱਕ ਸਨਾਤਨ ਧਰਮ ਦੇ ਸਤੰਭ ਨੇ। ਕੋਈ ਵੀ ਧਾਰਮਿਕ ਸ਼ੋਭਾ ਯਾਤਰਾ ਨਿਕਲਦੀ ਆ, ਇਹਨਾਂ ਦੀ ਦੁਕਾਨ ਦੇ ਅੱਗੇ ਇਹ ਤਨ ਮਨ।